ਇਹ ਰਸਤਾ ਜਿੰਨੀ ਦੇਰ ਵਪਾਰ ਦਾ ਨਹੀਂ ਖੁੱਲਦਾ, ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਇਹ ਸਾਡੀ ਵਪਾਰ ਦੀ ਖਿੜਕੀ ਜਿਹੜੀ ਇਹ ਬੰਦ ਕੀਤੀ ਹੋਈ ਹੈ, ਇੱਥੋਂ ਦੀ ਹਿੰਦੂ ਸੋਚ ਵਾਲੇ ਸਿਆਸਤਦਾਨਾਂ ਨੇ ਬੰਦ ਕੀਤੀ ਹੈ, ਕਿਉਂਕਿ ਵਪਾਰ ਤੇ ਹੋ ਰਿਹਾ ਪਾਕਿਸਤਾਨ ਨਾਲ, ਛੇ ਬਿਲੀਅਨ ਡਾਲਰ ਦਾ ਵਪਾਰ ਹੈ, ਬਿਲੀਅਨ ਡਾਲਰ ਦਾ, ਵਾਇਆ ਬੰਬੇ ਹੁੰਦਾ, ਬੰਬੇ ਤੋਂ ਦੁਬਈ ਜਾਂਦੀਆਂ ਚੀਜ਼ਾਂ, ਦੁਬਈ ਤੋਂ ਕਰਾਚੀ ਆਉਂਦੀਆਂ ਬਾਈ ਸ਼ਿਪ। ਕੋਈ ਕੰਟੇਨਰ ਨਹੀਂ ਖੋਲਦਾ, ਉੱਥੋਂ ਚੱਕਦੇ ਨੇ ਹਵਾਈ ਜਹਾਜ਼ਾਂ 'ਚੋਂ ਤੇ ਕਰਾਚੀ ਜਾਣ ਵਾਲੇ ਹਵਾਈ ਜਹਾਜ਼ਾਂ 'ਚ ਰੱਖ ਦਿੰਦੇ। ਬੰਬੇ ਵਾਲੇ ਵਪਾਰੀ ਐਕਸਪੋਰਟ ਕਰ ਰਹੇ ਨੇ, ਪੈਸਾ ਕਮਾ ਰਹੇ ਨੇ। ਉਧਰੋਂ ਪਾਕਿਸਤਾਨ ਦੇ ਵਪਾਰੀਆਂ ਨੇ ਫਰਮਾਂ ਖੋਲੀਆਂ ਹੋਈਆਂ ਦੁਬਈ ਮੁਸਲਮਾਨਾਂ ਦਾ। ਅਸੀਂ ਪਾਕਿਸਤਾਨ ਨਾਲ ਵਪਾਰ ਕਰ ਰਹੇ ਹਾਂ, ਸਾਡੇ 'ਚ ਕਿਸੇ ਦੀ ਹਿੰਮਤ ਹੀ ਨਹੀਂ ਕਹਿਣ ਦੀ ਵੀ ਅਸੀਂ ਨਹੀਂ ਕਰ ਰਹੇ। ਰੋਕਦੇ ਮੋਦੀ ਕਿਉਂ ਨਹੀਂ ਬੰਦ ਕਰਦਾ ਇਹ ਮੁਸ ਪਾਕਿਸਤਾਨ ਨਾਲ ਵਪਾਰ? ਇਹ ਰਸਤਾ ਬੰਦ ਕਰ ਦਿੱਤਾ। ਇੱਧਰ ਤੇ ਕੋਈ ਦੋ ਸੌ ਕਰੋੜ ਰੁਪਏ ਦਾ ਵਪਾਰ ਹੁੰਦਾ ਸੀ, ਉਹ ਬੰਦ ਕਰਤਾ। ਇਹ ਵਪਾਰ ਸਾਨੂੰ ਦੱਗ ਕਰਕੇ ਵੀ ਇਹ ਖਾਲਿਸਤਾਨੀ ਇਹ ਖਿੜਕੀ ਬੰਦ ਰੱਖੀ ਹੋਈ ਹੈ। ਜੇ ਇਧਰੋਂ ਦੀ ਵਪਾਰ ਖੁੱਲੇ, ਤੁਸੀਂ ਸੋਚੋ ਕਿੰਨੀ ਪੰਜਾਬ ਦੀ ਇਨਕਮ ਵੱਧਦੀ ਹੈ, ਸਮਝਿਓ? ਬੇਇੰਤਹਾ ਪੰਜਾਬ ਅਮੀਰ ਹੋ ਜਾਏ ਇੰਨਾ ਜੇ ਇਧਰੋਂ ਦੀ ਵਪਾਰ ਹੋਵੇ। ਇਹ ਇੱਕ ਸਾਜ਼ਿਸ਼ ਅਧੀਨ ਬੰਦ ਕੀਤਾ ਹੋਇਆ ਵੀ ਪੰਜਾਬ ਜਿਹੜਾ ਹੈ ਇਸ ਨੂੰ ਲੰਗੜਾ ਲੂਲਾ ਰੱਖਣਾ ਹੈ। ਇਸ ਗੱਲ ਤੇ ਸਾਨੂੰ ਸਿੱਖਾਂ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਨਾਨ ਸਿੱਖ ਲੋਕ ਹਨ, ਉਹਨਾਂ ਦਾ ਪੰਜਾਬ ਨਾਲ ਕੋਈ ਮੋਹ ਨਹੀਂ। ਇਹ ਇੱਕ ਕੋੜਾ ਸੱਚ ਹੈ ਜਿਸ ਨੂੰ ਸਾਨੂੰ ਸਮਝਣਾ ਚਾਹੀਦਾ, ਸਮਝੋ? ਪੰਜਾਬ ਨੂੰ ਪਾਣੀ ਦੇ ਦਿੱਤਾ ਪੰਜਾਬ ਦਾ ਖੋਹ ਕੇ, ਤਾਂ ਨਹੀਂ ਨਾਨ ਸਿੱਖ ਬੋਲਦੇ। ਕੋਈ ਹੋਰ ਪੰਜਾਬ ਨਾਲ ਚੰਡੀਗੜ੍ਹ ਦਾ ਧੱਕਾ ਹੋ ਜਾਏ ਤਾਂ ਨਹੀਂ ਬੋਲਦੇ। ਤੁਸੀਂ ਸਾਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਕਿ ਸਿੱਖਾਂ ਨੂੰ ਇੱਕ ਵਿਸ਼ੇਸ਼ ਢੰਗ ਨਾਲ ਟਾਰਗੇਟ ਕੀਤਾ ਹੋਇਆ ਹੈ ਤੇ ਉਹਨਾਂ ਨੂੰ ਇੱਕ ਇਨਕਲੋਜ਼ਰ 'ਚ ਬੰਦ ਕੀਤਾ ਹੋਇਆ ਵੀ ਤੁਹਾਡੀ ਅਸੀਂ ਤਰੱਕੀ ਹੋਣ ਹੀ ਨਹੀਂ ਦੇਣੀ, ਸਮਝੋ? ਠੀਕ ਹੈ, ਤਿੰਨ ਜਰਨੈਲ ਬਣ ਗਏ ਫੌਜ ਦੇ, ਪ੍ਰਾਈਮ ਮਿਨਿਸਟਰ ਬਣ ਗਿਆ ਦੋ ਵਾਰੀ, ਰਾਸ਼ਟਰਪਤੀ ਵੀ ਸਿੱਖ ਬਣ ਗਿਆ, ਪਰ ਜਿਹੜੀ ਇਕਨੋਮਿਕ ਪਾਲਿਸੀ ਹੈ ਉਹ ਐਂਟੀ ਪੰਜਾਬ ਹੈ ਸੈਂਟਰ ਦੀ। ਇਧਰੋਂ ਕੀ ਹੋਏਗਾ ਵਪਾਰ? ਜੇ ਫਰਜ਼ ਕਰੋ ਅਫਗਾਨਿਸਤਾਨ ਤੋਂ ਆਂਦਾ ਡਰਾਈ ਫਰੂਟ ਸਾਰਾ, ਜਾਂ ਟਮਾਟਰ ਜਾਂਦੇ ਸੀ ਇੱਥੋਂ, ਬੱਕਰੇ ਜਾਂਦੇ ਸੀ ਜਾਂ ਹੋਰ ਬੀਫ ਜਾਂਦਾ ਸੀ, ਤੇ ਕੀ ਹਰਜਾ ਸੀ ਜੇ ਇਧਰੋਂ ਦੀ ਦਵਾਈਆਂ ਵੀ ਜਾਣ, ਇਧਰੋਂ ਦੀ ਹੋਰ ਜੋ ਇੰਜੀਨੀਅਰਿੰਗ ਗੁੱਡਸ, ਆਟੋ ਪਾਰਟਸ ਸਾਰੇ ਇਧਰੋਂ ਜਾਣ, ਤੇ ਫਿਰ ਕੀ ਹਰਜਾ ਕੀ ਹੈ? ਟਮਾਟਰਾਂ ਤੇ ਆਟੋ ਪਾਰਟ 'ਚ ਕੀ ਫਰਕ ਹੈ? ਕਿਉਂ ਨਹੀਂ ਜਾਣ ਦਿੰਦੇ? ਉਧਰੋਂ ਜਾ ਰਹੀਆਂ ਦਵਾਈਆਂ ਵੀ।
ਇਹ ਜਿਹੜੀ ਜਿਹੜੇ ਹੁਣ ਨਵੇਂ ਰੋਡ ਰੂਡ ਬਣ ਰਹੇ ਹੈਗੇ, ਤੁਹਾਨੂੰ ਲੱਗਦਾ ਇਹ ਸਿਰਫ ਤੇ ਸਿਰਫ ਵਪਾਰੀਆਂ ਵਾਸਤੇ ਰੋਡ ਖੋਲੇ ਜਾ ਰਹੇ, ਆਮ ਜਨਤਾ?
ਰੋਡ ਜਿਹੜੇ ਹਾਈਵੇ ਨਾ, ਇਹਦੇ ਮੀਨਿੰਗ ਸਮਝਿਆ ਕਰੋ, ਇਹ ਬਾਰਡਰ ਸਟੇਟ ਹੈ। ਸਾਨੂੰ ਲੜਾਈ ਦੇ ਟਾਈਮ ਤੇ ਇੱਕਦਮ ਫੌਜ ਪਹੁੰਚਾਣੀ ਹੈ ਬਾਰਡਰ ਤੇ, ਅਸੀਂ ਫੌਜ ਪਹੁੰਚਾਣੀ ਹੈ ਇਧਰੋਂ ਲੇਹ ਲਦਾਖ ਤੱਕ।
ਤੋ ਇਸ ਲਈ ਅਸੀਂ ਇਹ ਸਾਰੀ ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਇਹ ਪੰਜਾਬ ਲਈ ਇਕੱਲੇ ਲਈ ਨਹੀਂ ਹੋ ਰਹੀ। ਇਹ ਦੋ ਮੀਨਿੰਗ ਹੈ ਇਹਦੇ। ਕਹਿਣ ਨੂੰ ਤੇ ਪੰਜਾਬ ਲਈ, ਜੇ ਪੰਜਾਬ ਲਈ ਬਣ ਰਹੀ ਹੈ ਸਾਰਾ ਕੁਝ, ਤੇ ਫਿਰ ਇਹ ਗੇਟ ਕਿਉਂ ਨਹੀਂ ਖੋਲ੍ਹਿਆ ਜਾਂਦਾ? ਇਹਦੇ 'ਚ ਕੀ ਹੈ? ਇਹਦੇ 'ਚੋਂ ਗੱਡੀਆਂ ਵੀ ਆਉਂਦੀਆਂ, ਬੰਦੇ ਵੀ ਆਉਂਦੇ ਨੇ, ਤੇ ਕਿੰਨੇ ਕੁ ਬੰਦੇ ਇੱਧਰੋਂ ਆ ਜਾਂਦੇ ਨੇ। ਸਮਗਲਿੰਗ ਤੇ ਬੰਦ ਵੀ ਹੈ ਤੇ ਸਮਗਲਿੰਗ ਹੋ ਰਹੀ ਹੈ ਨਾ, ਰੋਜ਼ ਹੁੰਦੀ ਹੈ ਨਾ। ਹੀਰੋਇਨ ਕਿੱਥੋਂ ਆਉਂਦੀ ਹੈ? ਅਫਗਾਨਿਸਤਾਨ ਤੋਂ। ਸਾਡੇ ਵੀ ਪੁਲਿਸ ਅਫਸਰ, ਸਾਡੇ ਸਿਕਿਉਰਿਟੀ ਵਾਲੇ, ਸਾਡੇ ਸਮਗਲਰ, ਪਾਕਿਸਤਾਨ ਦੇ ਸਮਗਲਰ, ਪਾਕਿਸਤਾਨ ਦੀ ਸਿਕਿਉਰਿਟੀ ਤੇ ਅਫਗਾਨਿਸਤਾਨ ਤੋਂ ਚੱਲਦੀ ਹੈ ਤੇ ਹੀਰੋਇਨ ਪਹੁੰਚਦੀ ਹੈ। ਤੇ ਸਾਨੂੰ ਕਿਉਂ ਨਹੀਂ ਗੱਲ ਸਮਝ ਆਉਂਦੀ? ਜੇ ਹੀਰੋਇਨ ਆ ਸਕਦੀ ਹੈ ਤੇ ਵਪਾਰ ਕਿਉਂ ਨਹੀਂ ਚੱਲ ਸਕਦਾ? ਉਹ ਤੇ ਕੀ ਇੱਥੋਂ ਸਿਰਫ ਇਹ ਗੇਟ ਚਾਹੀਦੇ ਨੇ ਜਿਨ੍ਹਾਂ ਚੋਂ ਲੰਘੇਗੀ ਹੀਰੋਇਨ? ਤੇ ਇਸ ਲਈ
ਮੇਰੇ ਸਰ, ਆਖਰੀ ਸਵਾਲ, ਅਸੀਂ ਫਿਰ ਖੱਟਿਆ ਕੀ ਪੰਜਾਬ ਨੇ?
ਅਸੀਂ ਸਰ ਇਸ ਲਈ ਨਹੀਂ ਖੱਟਿਆ ਕਿ ਸਾਡੇ ਲੀਡਰ ਹੈ ਬਕਾਊ। ਚੰਗਾ ਲੱਗਦਾ ਵੀ ਇਹ ਰਸਤਾ ਖੁੱਲ੍ਹਣਾ ਚਾਹੀਦਾ, ਇਹਦੇ ਨਾਲ ਪੰਜਾਬ ਦੀ ਤਰੱਕੀ ਹੋਏਗੀ। ਇਹ ਰਸਤਾ ਜਿੰਨੀ ਦੇਰ